ਜਿਵੇਂ ਕਿ ਅਹ, ਸਾਰਿਆਂ ਨੂੰ ਪਤਾ ਚੱਲ ਚੁੱਕਿਆ ਇਸ ਟਾਈਮ ਕਿ Rajvir jawanda ਭਾਈ ਆਪਣੇ 'ਚ ਨਹੀਂ ਰਹੇ।
ਹੂੰ। ਸਮਝ ਲਓ ਇਸ ਟਾਈਮ ਪੰਜਾਬ ਤੇ ਫੁੱਲ ਔਖਾ ਟਾਈਮ ਆ।
ਉਹ ਔਖਾ ਟਾਈਮ ਚੱਲਦਾ ਪਿਆ।
ਇੱਕ ਹੋਰ ਜਿਹੜਾ ਸਮਝ ਲਓ ਕਿ ਡਾਇਮੰਡ ਜਿਹੜਾ ਹੈ ਨਾ, ਉਹ ਅਸੀਂ ਖੋ ਦਿੱਤਾ।
ਉਹ ਪੰਜਾਬ ਵਿੱਚੋਂ ਖੋ ਲਿਆ ਬਿਲਕੁਲ।
ਪੰਜਾਬ ਦਾ ਨਗੀਨਾ।
ਕਹਿੰਦੇ ਨੇ ਪੰਜਾਬ ਤੇ ਰਹੇ ਉਹ ਮੂਸੇਵਾਲੇ ਦਾ ਦੁੱਖ ਨਹੀਂ ਭੁੱਲੇ ਸੀ ਤੇ ਅਗਲਾ ਦੁੱਖ ਵੀ ਉਹਨਾਂ ਨੂੰ ਮਿਲ ਗਿਆ।
ਅਗਲਾ ਦੁੱਖ ਹੈ ਮਿਲ ਗਿਆ।
ਹੂੰ।
ਦੁੱਖ ਦੇ ਉੱਤੇ ਦੁੱਖ ਸੀ। ਤੇ ਦੀਪ ਸਿੱਧੂ ਗਿਆ, ਸਿੱਧੂ ਮੂਸੇਵਾਲਾ ਗਿਆ, Rajvir jawanda ਚਲਾ ਗਿਆ। ਦੇਖੋ ਕਿ ਮੇਨ ਮੇਨ ਜਿਹੜੇ ਇਹਨਾਂ ਦੇ ਵੱਡੇ ਡਾਇਮੰਡ ਸੀ ਨਾ, ਇੱਕ ਇੱਕ ਕਰਕੇ ਜਾਈ ਜਾ ਰਹੇ ਨੇ
ਹੂੰ।
ਕਹਿੰਦੇ ਪੰਜਾਬ ਦੀ ਇੰਡਸਟਰੀ ਨੂੰ ਨਜ਼ਰ ਲੱਗ ਗਈ।
ਤੇ
ਹੂੰ।
ਬਹੁਤ ਬਹੁਤ ਜ਼ਿਆਦਾ ਲੱਗਦੀ ਪਈ ਹੈ।
ਥੋੜੇ ਦਿਨ ਪਹਿਲੇ ਆਪਾਂ ਦੇਖਿਆ ਭੱਲਾ ਸਾਹਿਬ
ਭੱਲਾ ਸਾਹਿਬ ਚਲੇ ਗਏ।
ਜਸਵਿੰਦਰ ਭੱਲਾ ਸਾਹਿਬ।
ਭੱਲਾ ਸਾਹਿਬ ਚਲੇ ਗਏ।
ਚਲੋ ਭੱਲਾ ਸਾਹਿਬ ਨੇ ਤੇ ਆਪਣੀ ਜ਼ਿੰਦਗੀ ਪੂਰੀ ਕੀਤੀ ਉਹਨਾਂ ਨੇ ਆਪਣੀ,
ਚਲੋ ਉਹ ਤੇ ਫਿਰ ਵੀ
ਲੇਕਿਨ
ਉਹ ਆਪਣੀ ਇਹ ਇੱਕ ਏਜ ਤੇ ਹੋ ਕੇ ਗਏ ਨੇ ਸਾਰੇ ਨੇ।
ਏਜ ਦੇ ਹਿਸਾਬ ਨਾਲ ਗਏ ਨੇ।
ਇਹ ਜਵਾਨੀ ਦੀਆਂ ਮੌਤਾਂ ਜ਼ਿਆਦਾ ਦੁੱਖ ਜਿਹੜੀਆਂ ਦੇ ਰਹੀਆਂ ਨੇ ਨਾ, ਇੱਕ ਜਿਹੜੀਆਂ ਜਵਾਨੀ ਦੀ ਮੌਤ ਜਾਂਦੀ ਪਈ ਹੈ ਨਾ,
ਲੇਕਿਨ ਯਾਰ ਫਿਰ ਵੀ ਇੰਨਾ ਵੱਡਾ ਇੱਕ ਝਟਕਾ ਤਾਂ ਲੱਗਾ ਹੀ ਹੈ ਨਾ ਜੋ ਵੀ।
ਫਿਰ ਫਿਰ ਸਨੀ ਵੀਰੇ, ਜਵਾਨੀ
ਇਹਦਾ ਇਹਦਾ ਦੁੱਖ ਨਹੀਂ ਭੁੱਲਿਆ ਜਾਂਦਾ।
ਹੂੰ।
ਤੇ ਚੰਗੀ, ਉਹ ਪੰਜਾਬ ਦੇ ਉਹ ਸਟਾਰ ਜਿਹੜੇ ਪੰਜਾਬ ਲਈ ਇਹ ਹਿੱਕ ਤਾਣ ਕੇ ਖਲੋਣ ਵਾਲੇ, ਠੀਕ ਹੈ।
ਚੰਗੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਆਪਣੇ ਕੋਲ ਵੀਡੀਓ ਆਈ ਹੈ ਇੱਕ, ਅਹ, ਆਪਣਾ ਕਿਹਨਾਂ ਦੀ ਵੀਡੀਓ ਹੈ?
ਇਹਦੇ ਵਿੱਚ ਬੀ ਐਨ ਸ਼ਰਮਾ ਦੇ ਬਾਰੇ।
ਬੀ ਐਨ ਸ਼ਰਮਾ ਗਏ ਨੇ, ਹਸਪੀਟਲ ਗਏ ਨੇ।
ਹਾਂ।
ਡੈਥ ਦੀ ਨਿਊਜ਼ ਤੋਂ ਬਾਅਦ ਉਹਨਾਂ ਨੂੰ ਪਤਾ ਚੱਲਿਆ ਤੇ ਉਹ ਹਸਪੀਟਲ ਗਏ ਨੇ। ਇੱਕ ਵੀਡੀਓ ਹੈ ਤੇ ਆਪਣੇ ਵਿਊਵਰਸ ਦੇ ਨਾਲ ਦੇਖਦੇ ਹਾਂ।
ਦੀ ਘੜੀ ਹੈਗੀ ਆ ਔਰ ਬੀ ਐਨ ਸ਼ਰਮਾ।
ਦੇਖ ਸਕਦੇ ਹੋ ਕਿ ਕਿੰਨੇ ਨਮ ਅੱਖਾਂ ਦੇ ਨਾਲ ਬੀ ਐਨ ਸ਼ਰਮਾ ਜੀ ਜਾ ਰਹੇ ਨੇ, ਜਿਹੜੇ ਪਰਿਵਾਰ ਨੂੰ ਮਿਲ ਕੇ ਆਏ ਨੇ। ਸਰ, ਤੁਸੀਂ ਪਰਿਵਾਰ ਨੂੰ ਮਿਲ ਕੇ ਆਏ ਹੋ, ਦੁੱਖ ਭਰੀ ਕਿਵੇਂ ਦੇਖਦੇ ਹੋ?
ਜਿੱਦਾਂ ਯਾਰ ਆਮ ਬੰਦਾ ਦੇਖਦਾ, ਉਸੇ ਤਰ੍ਹਾਂ ਅਸੀਂ ਵੀ। ਆਰਟਿਸਟ ਕੋਈ ਦੁਨੀਆ ਤੋਂ ਪਰੇ ਨਹੀਂ ਹੁੰਦਾ। ਜਿੱਦਾਂ ਦਾ ਸਮਾਜ ਹੈ, ਉਹ ਜਿਹੇ ਅਸੀਂ ਲੋਕ ਹੈ। ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਪੰਜਾਬ ਵਾਸਤੇ, ਪੰਜਾਬ ਦੀ ਇੰਡਸਟਰੀ ਵਾਸਤੇ ਬਹੁਤ ਮਾੜਾ ਸਮਾਂ ਚੱਲ ਰਿਹਾ ਹੈ। ਉਹ ਜਿੱਦਾਂ ਭੱਲਾ ਸਾਹਿਬ ਚਲੇ ਗਏ, ਫਿਰ ਸਾਡੇ ਮਿਊਜ਼ਿਕ ਸਮਰਾਟ, ਸੰਗੀਤ ਸਮਰਾਟ ਜਿਹੜੇ ਉਹ ਚਲੇ ਗਏ। ਹੁਣ ਇਹ ਯੰਗ ਬੱਚਾ ਜਿਹੜਾ ਹੈ, ਜਿਹਤੋਂ ਬੜੀਆਂ ਹੋਪਸ ਸੀਗੀਆਂ ਸਾਨੂੰ, ਜਿਹਦੇ ਇੱਦਾਂ ਦੇਖਦੇ ਸੀਗੇ ਤੇ ਪੂਰਾ ਪੰਜਾਬ ਦਿਖਦਾ ਸੀਗਾ ਉਹਨਾਂ ਦੇ ਫੇਸ ਵਿੱਚੋਂ।
ਸੰਗੀਤ ਸਮਰਾਟ।
ਇੰਨਾ ਵਧੀਆ ਸਿੰਗਰ, ਇੰਨਾ ਵਧੀਆ ਆਰਟਿਸਟ।
ਪੰਜਾਬ ਦਾ ਕੱਲਾ ਕੱਲਾ ਬੰਦਾ ਨਾਲ ਜੁੜ ਚੁੱਕਿਆ ਸੀ, ਅਰਦਾਸਾਂ ਕਰ ਰਿਹਾ ਸੀਗਾ, ਲੇਕਿਨ ਅਰਦਾਸਾਂ ਕੰਮ ਨਹੀਂ ਆਈਆਂ।
ਇਹ ਤਾਂ ਹੁਣ ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ ਹੈ। ਅਰਦਾਸ ਅਸੀਂ ਲੋਕਾਂ ਨੇ ਕੀਤੀ, ਉਹਨੂੰ ਕਬੂਲ ਨਹੀਂ ਹੋਈ। ਚਲੋ ਦੁਬਾਰਾ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਵੇ।
ਸ਼ਰਮਾ ਜੀ, ਅ, ਕਾਫੀ ਮੁਸ਼ਕਿਲ ਘੜੀ ਹੋ ਜਾਂਦੀ ਹੈ, ਜਸਵਿੰਦਰ ਭੱਲਾ ਸਾਹਿਬ ਦਾ ਚਲੇ ਜਾਣਾ, ਆਹੂਜਾ ਸਾਹਿਬ ਦਾ ਚਲੇ ਜਾਣਾ, Rajvir jawanda ਲਗਾਤਾਰ, ਕੀ ਲੱਗ ਰਿਹਾ ਕਿ ਕੋਈ ਗ੍ਰਹਿਣ ਲੱਗ ਗਿਆ ਪੰਜਾਬੀ ਇੰਡਸਟਰੀ ਨੂੰ?
ਹਾਂਜੀ, ਬਹੁਤ ਵੱਡਾ ਗ੍ਰਹਿਣ ਹੈ। ਆਪਾਂ ਨੂੰ ਚਾਹੀਦਾ ਹੈ ਕਿ ਇਹ ਇਹ ਜਿਹੇ ਟਾਈਮ ਦੇ ਵਿੱਚ ਅਸੀਂ ਸੈਲਫਿਸ਼ ਨਾ ਹੋ ਕੇ ਆਪਣੇ ਪੰਜਾਬ ਬਾਰੇ, ਹਰੇ ਜਿਹੜੇ ਨੌਜਵਾਨ ਸਾਡੇ ਔਰ ਜਿਹੜੀ ਇਸ ਤਰ੍ਹਾਂ ਦੀਆਂ ਡੈਥਸ ਹੋ ਰਹੀਆਂ, ਇਸ ਤਰ੍ਹਾਂ ਜਿਹੜੇ ਅਚਾਨਕ ਅਕਸਮਾਤ ਜਿਹੜੇ ਲੋਕ ਜਾ ਰਹੇ ਹੈ, ਇਹਨਾਂ ਵਾਸਤੇ ਕੋਈ ਨਾ ਕੋਈ ਆਪਾਂ ਨੂੰ ਪਰਮਾਤਮਾ ਅੱਗੇ
ਇੱਕ ਦਰਦ ਤੋਂ ਉਬਰਦੇ ਨਹੀਂ ਔਰ ਦੂਜਾ ਦਰਦ ਆ ਜਾਂਦਾ ਹੈ। ਭੱਲਾ ਸਾਹਿਬ ਦੇ ਦਰਦ ਤੋਂ ਉਬਰੇ ਨਹੀਂ, ਆਹੂਜਾ ਸਾਹਿਬ ਦਾ ਦਰਦ ਆ ਗਿਆ, ਉਸ ਤੋਂ ਬਾਅਦ ਹੁਣ Rajvir jawanda ਦਾ ਆ ਗਿਆ।
ਬਸ ਕੀ ਕਰੀਏ ਯਾਰ, ਕੋਈ ਜ਼ੋਰ ਨਹੀਂ ਹੈ ਆਪਣਾ।
ਬਾਈ ਆਪਣੀ ਗਾਇਕੀ ਨਾਲ ਸਭ ਨੂੰ ਵਧੀਆ ਖੁਸ਼ ਵੀ ਰੱਖਦਾ ਸੀ, ਪਰ
ਦੇਖੋ, ਇਹ ਜਿੰਨੀਆਂ ਵੀ ਤੁਸੀਂ ਗੱਲਾਂ ਕਰ ਰਹੇ ਹੋ, ਇਹ ਸਾਰੇ ਜਿਹੜੇ ਕੁਐਸਚਨ ਹੈ, ਇਹ ਸਾਰਿਆਂ ਦੇ ਆਨਸਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਔਰ ਉਹ ਆਮ ਲੋਕਾਂ ਨੂੰ ਵੀ ਇਨ ਗੱਲਾਂ ਦਾ ਪਤਾ ਹੈ।
ਬਿਲਕੁਲ।
ਸਿਰਫ ਅਫਸੋਸ ਵਾਲੀ ਗੱਲ ਇਹ ਹੈ ਕਿ ਉਹ ਯੰਗ ਬੱਚਾ, ਜਿਹਦੀ ਐਡੀ ਨੌਜਵਾਨ ਵਾਈਫ, ਛੋਟਾ ਜਿਹਾ ਬੱਚਾ, ਮਦਰ ਉਹਨਾਂ ਦੀ, ਉਹਨਾਂ ਤੇ ਕਿਆ ਗੁਜ਼ਰੀ ਹੋਏਗੀ, ਉਹਨਾਂ ਬਾਰੇ ਥੋੜਾ ਜਿਹਾ ਸੈਂਸਿਟਿਵ ਹੋ ਕੇ ਸੋਚੋ।
ਉਹ ਆਪਣੇ 'ਚ ਨਹੀਂ ਰਿਹਾ।
ਪੁੱਤ ਚਲਾ ਗਿਆ ਪੰਜਾਬ ਤੋਂ ਔਰ ਉਹ ਪੁੱਤ ਗਿਆ ਜਿਹੜਾ ਪੂਰਾ। ਸੋ ਮੈਨੂੰ ਫੋਨ ਆਇਆ, ਇੰਨੀਆਂ ਅਰਦਾਸਾਂ ਮੇਰੇ ਕੋਲ ਸ਼ਾਇਦ ਹੀ ਕਿਸੇ ਕਲਾਕਾਰ ਲਈ ਹੋਈਆਂ ਹੋਣ। ਸੋ ਬਹੁਤ ਦੁੱਖ ਦੀ ਘੜੀ ਔਰ ਨਾਲ ਦੀ ਨਾਲ ਮੈਂ ਸਰਕਾਰਾਂ ਨੂੰ ਕਹਿਣਾ ਚਾਹਾਂਗੀ, ਸਾਥੋਂ ਕਾਉ ਟੈਕਸ ਲੈਂਦੇ ਨੇ ਜਿਹੜੇ ਇਹ ਅਵਾਰਾ ਡੰਗਰ ਫਿਰਦੇ ਨੇ, ਅਵਾਰਾ ਡੰਗਰਾਂ ਨਾਲ ਹੁਣ ਵੀ ਮੈਂ ਆਈ ਹਾਂ, ਦਸ ਡੰਗਰ ਮੈਨੂੰ ਦਸ ਡੰਗਰ ਮੈਨੂੰ ਸੜਕ ਤੇ ਮਿਲੇ ਆ। ਸਰਕਾਰਾਂ ਨੂੰ, ਸਾਨੂੰ ਕਲਾਕਾਰਾਂ ਨੂੰ ਇਕੱਠੇ ਹੋਣਾ ਪੈਣਾ ਕਿ ਜਿਹੜੇ ਅਵਾਰਾ ਡੰਗਰ ਨੇ, ਕਾਉ ਟੈਕਸ ਸਾਥੋਂ ਲਿਆ ਜਾਂਦਾ, ਜਿੰਨਾ ਕਾਰਨ ਮੇਰੇ ਪੁੱਤ ਦੀ ਮੌਤ ਹੋਈ ਹੈ। ਸਾਰੇ ਕਲਾਕਾਰਾਂ ਨੂੰ, ਸਾਰੇ ਮੀਡੀਆ ਨੂੰ ਅਪੀਲ ਕਰਦੀ ਹਾਂ ਕਿ ਇਕੱਠੇ ਹੋ ਕੇ ਇਹ ਜਿਹੜਾ ਅਵਾਰਾ ਡੰਗਰ, ਇਹਨਾਂ ਦਾ ਕੋਈ ਕਾਨੂੰਨ ਸਖਤ ਬਣਾਇਆ ਜਾਵੇ ਤੇ ਸਭ ਦਾ ਮੈਂ ਸ਼ੁਕਰੀਆ ਅਦਾ ਕਰਦੀ ਹਾਂ।
ਸੁੱਖੀ ਜੀ, ਅੱਜ ਦੇ ਅੱਜ ਦੀ ਭੀੜ ਜਦੋਂ ਦੇਖਦੇ ਆ, ਉਹਨਾਂ 'ਚ ਦੇਖੀਏ ਕਲਾਕਾਰਾਂ ਲਈ ਇੰਨਾ ਪਿਆਰ ਸਤਿਕਾਰ ਲੋਕਾਂ ਦਾ, ਅਹ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਵੀ ਰਾਜਵੀਰ ਜਵੰਦੇ ਵਰਗੇ ਜਿਹੜੇ ਕੱਲ- ਅਹ ਇਕੱਲੇ ਇਹ ਨਹੀਂ ਹੈਗਾ ਵੀ ਆਪਦੇ ਗਾਉਣ ਲਈ, ਬਲਕਿ ਸਮਾਜਿਕ ਤੌਰ ਤੇ ਵੀ ਉਹਨਾਂ ਦੀ ਪਛਾਣ।
ਬਿਲਕੁਲ ਜੀ, ਕਿਉਂਕਿ ਅਜਿਹੇ ਅਜਿਹੇ ਹੀਰੇ ਕਲਾਕਾਰ ਸਦੀਆਂ 'ਚ ਕਦੇ-ਕਦੇ ਪੈਦਾ ਹੁੰਦੇ ਨੇ। ਉਹ ਮੇਰਾ ਪੁੱਤਰ ਜੜ੍ਹਾਂ ਨਾਲ ਜੁੜਿਆ। ਜਿਵੇਂ ਮੈਂ ਅਕਸਰ ਕਹਿੰਦੀ ਰਹਿੰਦੀ ਹਾਂ ਕਿ ਇੱਕ ਗੀਤ ਹਿੱਟ ਹੁੰਦਾ ਹੈ, ਕਲਾਕਾਰਾਂ ਦੀ ਹਵਾ ਬਦਲ ਜਾਂਦੀ ਹੈ, ਪਰ ਮੇਰਾ ਪੁੱਤਰ ਉਹ ਗਾਇਕ ਸੀ ਜਿਹਦੀ ਹਵਾ ਵੀ ਨਹੀਂ ਬਦਲੀ, ਜੜ੍ਹਾਂ ਨਾਲ ਜੁੜਿਆ ਰਿਹਾ। ਮੈਂ ਸਾਰੇ ਕਲਾਕਾਰਾਂ ਨੂੰ ਵਰਲਡ ਵਾਈਡ ਅਪੀਲ ਕਰਦੀ ਹਾਂ ਕਿ Rajvir jawanda ਨੂੰ ਦੇਖੋ ਕਿੰਨੀਆਂ ਦੁਆਵਾਂ ਵਰਲਡ ਵਾਈਡ ਮਿਲੀਆਂ। ਕਾਹਦੇ ਕਰਕੇ? ਕਿਉਂਕਿ ਸੱਭਿਆਚਾਰ ਨੂੰ ਪਰਨਾਇਆ ਪਰਨਾਇਆ ਸੀ ਤੇ ਸੋਸ਼ਲ ਵਰਕਰ ਸੀ, ਜੜ੍ਹਾਂ ਨਾਲ ਜੁੜਿਆ ਹੋਇਆ ਸੀ। ਇੰਨੀਆਂ ਅਰਦਾਸਾਂ ਸ਼ਾਇਦ ਹੀ ਕਿਸੇ ਲਈ ਹੋਈਆਂ ਹੋਣ।
ਕਦੇ ਕੰਟਰੋਵਰਸੀ ਚ ਨਹੀਂ ਆਏ ਕਦੇ।
ਕਿਸੇ ਕਦੇ ਕੰਟਰੋਵਰਸੀ 'ਚ ਨਹੀਂ ਆਇਆ ਮੇਰਾ ਪੁੱਤਰ। ਸੋ ਬਹੁਤ ਦੁੱਖ ਦੀ ਘੜੀ ਹੈ, ਮੈਂ ਚੱਲੀ ਹਾਂ ਅੰਦਰ ਉਹਦੇ ਕੋਲ ਬੱਚੇ।
ਜੀ ਜੀ ਜੀ, ਬਿਲਕੁਲ ਬਿਲਕੁਲ, ਜਾਣ ਦਿਓ ਕਿਉਂਕਿ
Thank you, thank you, thank you.
ਭਾਈ ਥੱਲੇ ਕਰ ਲਓ ਮਾਈਕ ਵੀਰ।
ਹੱਥ ਨੀਚੇ ਕਰੋ ਨਾਰੰਗ ਜੀ।
ਬਸ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਰਾਜਵੀਰ ਨੂੰ ਘਰ ਲੈ ਕੇ ਜਾਇਆ ਜਾਏਗਾ, ਪਿੰਡ ਅ, ਉਹਦੇ ਜੱਦੀ ਪਿੰਡ ਲੈ ਕੇ ਜਾਇਆ ਜਾਏਗਾ, ਜਿੱਥੇ ਕੱਲ੍ਹ ਨੂੰ ਸੰਸਕਾਰ ਹੋਏਗਾ। ਤੇ ਜਿਹੜੇ ਵੀ ਉਹਦੇ ਚਾਹਣ ਵਾਲੇ ਨੇ, ਅ, ਉੱਥੇ ਕੱਲ੍ਹ ਨੂੰ ਪਹੁੰਚ ਕੇ ਅੰਤਿਮ ਦਰਸ਼ਨ ਕਰ ਸਕਦੇ ਨੇ।
Thank you madam.
Thank you.
ਪਰਿਵਾਰ ਦਾ ਇਸ ਟਾਈਮ ਤਾਂ ਰੋ ਰੋ ਕੇ ਮਾਂ ਤਾਂ।
ਹਾਂਜੀ।
ਟੇਡਾ ਹੁਣੇ ਬੈਠੇ ਸੀਗੇ, ਕਾਫੀ ਗੱਲਾਂ ਕਰ ਰਹੇ ਸੀ ਬਾਈ ਦੇ ਸਟੇਜ ਤੇ, ਤੇ ਬਹੁਤ ਮੇਰੇ ਕੋਲ ਸ਼ਬਦ ਨਹੀਂ ਹੈਗੇ ਮੈਂ ਕੀ ਕਹਾਂ ਬਾਈ ਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਵੱਡਾ ਕਲਾਕਾਰ ਸੀਗਾ, ਬਹੁਤ ਵੱਡਾ ਘਾਟਾ ਪੈ ਗਿਆ ਸਾਡੀ ਇੰਡਸਟਰੀ ਨੂੰ, ਕਿਉਂਕਿ ਵੱਡੇ ਤਜਰਬੇ ਲੈ ਕੇ ਬੰਦਾ ਕਲਾਕਾਰ ਕਲਾਕਾਰ ਪੈਦਾ ਹੁੰਦਾ ਹਨਾ, ਤੇ ਉਹ ਸਾਡੇ ਵਿੱਚੋਂ ਚਲਾ ਜਾਵੇ ਤਾਂ ਬਹੁਤ ਸਾਨੂੰ ਫੀਲ ਹੁੰਦਾ।
ਕੀ ਕੀ ਚੀਜ਼ਾਂ ਯਾਦ ਆ ਰਹੀਆਂ ਨੇ, ਕੀ ਕੀ ਚੀਜ਼ਾਂ ਰਾਜਵੀਰ ਦੇ ਵਿੱਚ ਖਾਸ ਸੀਗੀਆਂ ਜੋ ਲੋਕਾਂ ਤੋਂ ਹਟ ਕੇ ਬਣਾਉਂਦੀਆਂ ਸੀ ਉਹਨਾਂ ਨੂੰ?
ਨਿਮਰਤਾ ਬਹੁਤ ਬੜੀ ਸੀ ਬਾਈ 'ਚ। ਸੋ ਕਦੇ ਵੀ ਬਾਈ ਨੇ ਦਿਲ ਲੱਗਵੀਂ ਗੱਲ ਨਹੀਂ ਕਦੀ ਕਦੇ ਵੀ ਕਰੀ ਸੀ, ਨਾ ਕਦੇ ਨੂੰ ਕਿਸੇ ਨੂੰ ਛੋਟਾ ਫੀਲ ਹੋਣ ਦਿੱਤਾ। ਤੇ ਬਾਈ ਨਾਲ ਕਦੇ ਵੀ ਮੈਂ ਬਾਡੀਗਾਰਡ ਨਹੀਂ ਦੇਖੇ ਸੀ।
ਆਖਰੀ ਮੁਲਾਕਾਤ ਕਦੋਂ ਹੋਈ ਸੀ?
ਪੰਦਰਾਂ ਕੁ ਦਿਨ ਪਹਿਲਾਂ ਹੀ ਅਸੀਂ ਕੈਨੇਡਾ ਪਹਿਲਾਂ ਮਿਲੇ ਹਾਂ, ਤੇ ਉਦੋਂ ਅਸੀਂ ਬੈਠੇ ਰਹੇ ਹਾਂ ਕਾਫੀ ਚਿਰ, ਸਟੇਜ ਦੀਆਂ ਕਾਫੀ ਗੱਲਾਂ ਹੋਈ ਗਈਆਂ। ਬਾਈ ਕਹਿੰਦਾ ਐਤਕੀ ਨਵਾਂ ਕੁਛ ਇਹ ਇੰਪਰੂਵ ਕਰ ਰਹੇ ਹਾਂ ਆਪਾਂ, ਇਹਦਾ ਨਵਾਂ ਇੰਪਰੂਵ ਕਰ ਰਹੇ ਹਾਂ, ਮੈਂ ਗੱਡੀ ਇੱਦਾਂ ਕਰਵਾ ਲਈ। ਮੈਂ ਬੜਾ ਬਾਈ ਨੂੰ ਐਡਵੈਂਚਰ ਦਾ ਹੀ ਬੜਾ ਸ਼ੌਂਕ ਸੀ।
ਤਿੰਨ ਦਿਨ ਪਹਿਲਾਂ ਤੱਕ ਰਿਕਾਰਡਿੰਗ ਹੋ ਰਹੀ ਸੀਗੀ, ਲੋਕਾਂ ਨੇ ਦੱਸਿਆ ਕਿ ਤਿੰਨ ਦਿਨ ਪਹਿਲਾਂ ਇਕੱਠੇ ਬੈਠੇ ਚਾਵਾਂ ਪੀਤੀਆਂ, ਚਾਹ ਦੇ ਕਾਫੀ ਸ਼ੌਕੀਨ ਸੀਗੇ, ਕਾਫੀ ਚੀਜ਼ਾਂ ਉਹਨਾਂ ਦੀਆਂ ਯਾਦ ਕੀਤੀਆਂ ਜਾ ਰਹੀਆਂ ਨੇ। ਇੱਕ ਉਹਨਾਂ ਦੀ ਸਮਾਈਲ ਕਾਫੀ ਜਿਹੜੀ ਹਟ ਕੇ ਉਹਨਾਂ ਦੀ ਸੀਗੀ ਉਹਨਾਂ ਦੀ।
ਉਹੀ ਹੈ ਜੀ, ਕਿਉਂਕਿ ਬਹੁਤ ਸਾਡਾ ਵੀਰ ਸੋਹਣਾ ਸੁਨੱਖਾ ਹੱਟਾ ਕੱਟਾ ਸੀਗਾ, ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀਗਾ, ਕਦੇ ਸੋਚਿਆ ਨਹੀਂ ਸੀਗਾ ਕਿ ਸਾਡੇ ਵਿੱਚੋਂ ਇੰਨੀ ਜਲਦੀ ਚਲਾ ਜਾਊਗਾ।
ਪਰ ਲੱਗਦਾ ਨਹੀਂ ਕਿ ਚੰਗੇ ਇਨਸਾਨ ਜਲਦੀ ਚਲੇ ਜਾਂਦੇ ਨੇ ਦੁਨੀਆ ਤੋਂ?
ਚੰਗਾ ਇਨਸਾਨ।
ਪਤਾ ਨਹੀਂ ਚੰਗੀ ਦੁਨੀਆ ਵੀ ਬਹੁਤ ਫਿਰਦੀ ਹੈ, ਪਤਾ ਨਹੀਂ ਪਰ ਰੱਬ ਨੂੰ ਕੀ ਮਨਜ਼ੂਰ ਸੀ। ਚਲੋ ਠੀਕ ਹੈ, ਓਕੇ।
ਠੀਕ।
ਸਮਝ ਨਹੀਂ ਆ ਰਿਹਾ ਕੀ ਕਹੀਏ ਕੀ ਨਹੀਂ, ਪਰ ਸਾਨੂੰ ਦੁੱਖ ਹੁੰਦਾ ਹੈ ਕਿ ਅ- ਅਵਾਰਾ ਪਸ਼ੂਆਂ ਨੇ ਨਾ ਪੰਜਾਬ ਦੀਆਂ ਖੁਸ਼ੀਆਂ ਬਰਬਾਦ ਕਰਤੀਆਂ।
ਇਹ ਤੁਸੀਂ ਪਹਿਲਾਂ ਵੀ ਗੱਲ ਕਹੀ ਸੀ ਕਿ ਇੱਕ ਇਹਦਾ ਹੱਲ ਹੋਣਾ ਚਾਹੀਦਾ।
ਭਾਈ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ, ਦੇਖੋ ਅੱਜ ਪੂਰੇ ਪੰਜਾਬ ਦੀ ਖੁਸ਼ੀਆਂ ਨੂੰ ਹੈ ਨਾ ਜਿਹੜਾ ਗ੍ਰਹਿਣ ਲੱਗਿਆ ਹੈ, ਇਹ ਹੋਇਆ ਕਾਹਦੇ ਕਰਕੇ?
ਹੂੰ ਟੀਚਰ
ਅਵਾਰਾ ਪਸ਼ੂਆਂ ਕਰਕੇ ਹੋਇਆ। ਮੈਂ ਸਾਰੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਔਰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਤੁਹਾਨੂੰ ਸਾਰਿਆਂ ਨੂੰ, ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਜੇ ਹੁਣ ਨਾ ਜਾਗੇ ਆਪਾਂ ਕਦੋਂ ਜਾਗਾਂਗੇ, ਹੈ ਨਾ?
ਉਹ ਚੱਲਦੇ ਚੱਲ। ਬਿਲਕੁਲ ਬਿਲਕੁਲ
ਪੰਜ ਉਹਨਾਂ ਪਰਿਵਾਰਾਂ ਬਾਰੇ ਸੋਚ ਕੇ ਦੇਖੋ, ਬੱਚਿਆਂ ਬਾਰੇ, ਮਾਤਾ ਜੀ ਬਾਰੇ।
ਹੂੰ
ਪੂਰਾ ਪੰਜਾਬ ਅੱਜ ਰੋ ਰਿਹਾ ਤੇ ਕਾਹਦੇ ਕਰਕੇ?
ਹੂੰ
ਅਵਾਰਾ ਪਸ਼ੂਆਂ ਕਰਕੇ।
ਬਿਲਕੁਲ।
ਇਸ ਕਰਕੇ ਮਨ ਬੜਾ ਅੱਜ ਦੁਖੀ ਹੈ ਅਤੇ ਪਲੀਜ਼ ਤੁਹਾਨੂੰ ਵੀ ਮੈਂ ਰਿਕੁਐਸਟ ਕਰਦਾ, ਇਹ ਇਹ ਹੁਣ ਇਹਨੂੰ ਮੁੱਦਾ ਬਣਾ ਕੇ ਨਾ ਆਪਾਂ ਜ਼ਰੂਰ ਇਹਦਾ ਹੱਲ ਕਰਵਾਈਏ ਤਾਂ ਕਿ ਕਿਸੇ ਹੋਰ ਘਰ ਦੀਆਂ ਖੁਸ਼ੀਆਂ ਬਰਬਾਦ ਨਾ ਹੋਣ।
ਰੇਸ਼ਮ, ਤੁਸੀਂ ਤਾਂ ਡੇਲੀ ਆਉਂਦੇ ਸੀਗੇ, ਤੁਸੀਂ ਡੇਲੀ ਮਿਲਦੇ ਸੀਗੇ, ਕਰੀਬ ਹਫ਼ਤੇ ਹੋ ਗਏ ਭਾਜੀ ਨੂੰ ਇੱਥੇ ਐਡਮਿਟ ਹੋਏ ਨੂੰ, ਕੁਝ ਸਿਹਤ ਸੁਧਾਰ ਵੀ ਹੋਇਆ ਸੀਗਾ ਵਿੱਚ ਜੇ ਅਸੀਂ ਗੱਲ ਕਰੀਏ।
ਹਾਂਜੀ, ਸਟਾਰਟਿੰਗ 'ਚ ਇੰਪਰੂਵਮੈਂਟ ਸੀਗੀ ਔਰ ਸਾਨੂੰ ਲੱਗਿਆ ਵੀ ਸੀਗਾ ਵੀ ਸ਼ਾਇਦ ਸੱਚੇ ਪਾਤਸ਼ਾਹ ਅਰਦਾਸਾਂ ਸੁਣ ਲਵੇਗਾ, ਪਰ ਅੱਜ ਬ- ਅਰਦਾਸਾਂ ਵੀ ਕੰਮ ਨਹੀਂ ਆਈਆਂ ਅਤੇ ਮੌਤ ਜਿੱਤ ਗਈ ਹੈ, ਭਰਾ ਸਾਡਾ ਹਾਰ ਗਿਆ।
ਹੂੰ ਹੂੰ
ਅਤੇ ਬੜਾ ਹੁਣ ਵੀ ਮੈਂ ਹੋਸਪਿਟਲ ਆ ਰਿਹਾ ਸੀਗਾ ਅਤੇ ਹਜ਼ਾਰਾਂ ਅਵਾਰਾ ਪਸ਼ੂ ਆਪਣਾ ਸਾਡੇ ਮੂਹਰੇ ਆਏ ਆ, ਹੁਣ ਵੀ ਆਏ ਆ, ਮੈਂ ਦੇਖ ਰਿਹਾ ਸੀਗਾ ਅਤੇ ਇਹਦਾ ਹੱਲ ਹੋਣਾ ਚਾਹੀਦਾ ਭਾਈ।
ਇਹ ਬਹੁਤ ਬੜਾ ਮੁੱਦਾ ਹੈ, ਬਿਲਕੁਲ। ਹੂੰ ਠੀਕ, ਓਕੇ, ਠੀਕ ਹੈ।
ਓਕੇ।
ਤੇ ਬਿਲਕੁਲ।
ਅੱਛਾ, ਇਹ ਸਭ ਤੋਂ ਵੱਡੀ ਗੱਲ ਇੱਕ ਤੇ ਇਹ ਹੈਗੀ ਹੈ ਕਿ ਉਹਨਾਂ ਨੂੰ ਇਸ ਚੀਜ਼ ਦਾ ਟੈਕਸ ਦੇਣ ਦਾ ਕੀ ਫਾਇਦਾ ਹੋਇਆ ਕਿ ਐਡਾ ਵੱਡਾ ਇੱਕ ਹੀਰਾ ਉਹਨਾਂ ਤੋਂ ਚਲਾ ਗਿਆ।
ਸੋ ਹੂੰ
ਅਜੇ ਕਿਉਂ ਕਹਿ ਰਹੇ ਨੇ ਕਿ ਅਸੀਂ ਕਾਊ ਕਾਊ
ਕਾਊ ਟੈਕਸ
ਕਾਊ ਟੈਕਸ ਦੇਣੇ।
ਟੈਕਸ ਦਾ ਕਾਊ ਟੈਕਸ ਵੀ ਦਿੰਦੇ ਆ,
ਪੇ ਕਰਦੇ ਨੇ।
ਹੂੰ
ਪੂਰਾ ਪੰਜਾਬ ਦਿੰਦਾ ਹੈ। ਉਸ ਦੇ ਬਾਵਜੂਦ ਵੀ ਯਾਰ ਦੇਖੋ ਕਿ ਟੈਕਸ ਦੇਣ ਦੇ ਬਾਵਜੂਦ ਵੀ ਐਡਾ ਵੱਡਾ ਹੀਰਾ ਸਾਡੇ ਤੋਂ ਚਲਾ ਗਿਆ ਹੈ। ਦੂਸਰੀ ਗੱਲ ਦੇਖੋ ਕਿ ਮੌਤ ਇਨਸਾਨ ਨੂੰ ਕਿੱਥੋਂ ਕਿੱਥੇ ਖਿੱਚ ਲਿਆਂਦੀ ਹੈ।
ਹੂੰ
ਜਿਵੇਂ ਕਿ ਦੱਸ ਰਹੇ ਸੀ ਕਿ ਪੰਦਰਾਂ ਦਿਨ ਪਹਿਲੇ ਕੈਨੇਡਾ ਦੇ ਵਿੱਚ ਮੇਰੀ ਇਹਨਾਂ ਨਾਲ ਮੁਲਾਕਾਤ ਹੋਈ ਹੈ।
ਹੂੰ
ਕੈਨੇਡਾ ਦੇ ਵਿੱਚੋਂ ਉਹਨਾਂ ਦੀ ਮੌਤ ਨੇ ਖਿੱਚ ਕੇ ਉਹ ਆਏ, ਪੰਜਾਬ ਆਏ ਨੇ ਤੇ ਪੰਜਾਬ ਆਏ ਨੇ ਯਾਰ।
ਪੰਜਾਬ ਆਏ, ਵੇਖ ਲਓ। ਓਏ ਹੋਏ।
ਜਿੱਥੇ ਤੁਹਾਡਾ ਵਕਤ ਤਰੀਕ ਮੁਕੱਰਰ ਤੈਅ ਹੋ ਚੁੱਕਿਆ ਹੋਇਆ ਨਾ, ਉਹਨੂੰ ਨਾ ਤੇ ਕੋਈ ਬਦਲ ਸਕਦਾ ਹੈ, ਨਾ ਕੋਈ, ਉਹ ਹੋ ਕੇ ਹੀ ਰਹਿਣਾ।
ਹੂੰ। ਬਿਲਕੁਲ।
ਉਹਨੇ ਉਸ ਉਸ ਟਾਈਮ ਤੇ ਪਹੁੰਚ ਹੀ ਜਾਣਾ ਉੱਥੇ।
ਬੰਦਾ ਜਿੱਥੇ ਮਰ ਸੱਤ ਸਮੁੰਦਰ ਪਾਰ ਕਿਉਂ ਨਾ ਹੋ, ਬੰਦਾ ਸੱਤ ਸਮੁੰਦਰ ਪਾਰ ਕਿਉਂ ਨਾ ਹੋਵੇ।
ਬਸ ਜਿੰਨੇ ਉਹਨਾਂ ਦੇ ਜ਼ਿੰਦਗੀ ਦੇ ਦਿਨ ਲਿਖੇ ਸੀ ਨਾ, ਓਨੇ ਹੀ ਉਹਨਾਂ ਨੇ ਕੱਟੇ ਸੀ।
ਅੱਛਾ ਅੱਛਾ ਉਹ ਦੱਸਦੇ ਪਏ ਸੀ ਸਨੀ ਵੀਰੇ ਕਿ ਸਟਾਰਟਿੰਗ ਵਾਲੇ ਪਹਿਲੇ ਦੋ ਦਿਨਾਂ ਦੇ ਵਿੱਚ ਨਾ ਉਹਨਾਂ ਦੀ ਤਬੀਅਤ ਜਿਹੜੀ ਨਾ ਥੋੜੀ ਸਟੇਬਲ ਹੋਈ ਸੀ, ਠੀਕ
ਹੂੰ। ਹੂੰ।
ਉਹ ਥੋੜੀ ਕੁ ਜਿੰਨੀ ਹਰਕਤ, ਉਹਨਾਂ ਦੇ ਹੱਥ ਵੀ ਹਰਕਤ ਕੀਤੇ ਸੀ।
ਹੈ। ਲੇਕਿਨ ਉਹ ਉਹ ਜਿਵੇਂ ਆਪਾਂ ਜਸ ਭਾਈ ਦੀ ਇੱਕ ਵੀਡੀਓ ਵੇਖੀ ਸੀ, ਠੀਕ ਹੈ, ਉਹਦੇ ਵਿੱਚ ਉਹ ਦੱਸਦੇ ਪਏ ਸੀ ਕਿ ਉਹ ਕਾਫੀ ਰਿਕਵਰ ਕਰ ਚੁੱਕੇ ਨੇ।
ਹੂੰ। ਬਿਲਕੁਲ।
ਲੇਕਿਨ ਉਸ ਤੋਂ ਬਾਅਦ ਆਪਾਂ ਜਿੰਨੀਆਂ ਵੀਡੀਓ ਵੀ ਦੇਖੀਆਂ, ਉਹਦੇ ਵਿੱਚ ਇਹੀ ਦੱਸਦੇ ਗਏ ਕਿ ਬਸ ਅਰਦਾਸਾਂ ਦੀ ਲੋੜ ਹੈ, ਦੁਆਵਾਂ ਦੀ ਲੋੜ ਹੈ, ਜਿੰਨੀ ਤੁਸੀਂ ਕਰ ਸਕੋ, ਕਿਉਂਕਿ ਇਹ ਡਾਕਟਰ ਕੋਈ ਵੀ ਗੱਲ ਜਿਹੜੀ ਹੈ ਨਾ ਉਹ ਪੋਜ਼ੀਟਿਵ ਥਿੰਗ ਨਹੀਂ ਦਿੰਦੇ ਹੋਣੇ ਜੇ, ਕਿਉਂਕਿ ਅਗਰ ਕੋਈ ਨਾ ਕੋਈ ਗੱਲਬਾਤ ਹੋਏ ਨਾ ਤੇ ਨਿਊਜ਼ ਰਾਹੀਂ ਜਾਂ ਕਿਸੇ ਦੇ ਰਾਹੀਂ ਜਿਹੜੀ ਹੈ ਨਾ ਉਹ ਆਪਣੇ ਤੱਕ ਜਾਂ ਇਹ ਲੋਕਾਂ ਤੱਕ ਸੋਸ਼ਲ ਮੀਡੀਆ ਤੇ ਆ ਜਾਂਦੀ ਹੈ।
ਹੂੰ। ਹੂੰ।
ਹੋ ਸਕਦਾ ਨਾ ਡਾਕਟਰਸ ਨੇ ਵੀ ਇਹੀ ਗੱਲ ਕੀਤੀ ਹੋਏ ਕਿ ਤੁਸੀਂ ਸਿਰਫ ਦੁਆ ਕਰੋ, ਹੋ ਸਕਦਾ ਤੁਹਾਡੀ
ਦੁਆ ਕਰੋ ਬਸ, ਹਜੇ ਇਹ
ਅਸਲ
ਅਰਦਾਸ ਹੀ ਕੋਈ
ਕੁਝ ਵੀ ਨਹੀਂ ਕਹਿ ਸਕਦੇ।
ਆਪਾਂ ਇੰਨੀਆਂ ਵੀਡੀਓ ਵੇਖਦੇ ਸਾਂ, ਲੇਕਿਨ ਤਸੱਲੀ ਵਾਲੀ ਵੀਡੀਓ ਕੋਈ ਨਹੀਂ ਸੀ ਹੈਗੀ।
ਬਚਾ ਸਕਦੀ ਹੈ।
ਤਸੱਲੀ ਵਾਲੀ ਕੋਈ ਨਹੀਂ ਸੀ,
ਤਸੱਲੀ ਵਾਲੀ ਵੀਡੀਓ ਨਹੀਂ ਸੀ ਹੈਗੀ।
ਹਰ ਵੀਡੀਓ ਵਿੱਚ ਇਹੀ ਸੀ ਕਿ ਬਸ ਦਵਾਵਾਂ ਦਾ ਹੀ ਸੀ ਸਾਰਾ।
ਹਰ ਵੀਡੀਓ ਦੇ ਵਿੱਚ ਸਿਰਫ ਦੁਆਵਾਂ ਦੇ ਕਹਿ ਰਹੇ ਸੀ। ਨਾਲੇ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਉਹ ਵੈਂਟੀਲੇਟਰ ਦੇ ਉੱਪਰ ਚਲੇ ਗਏ ਸੀ ਨਾ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਦੋ ਦਫਾ ਮੇਨ ਦਿਲ ਦਾ ਅਟੈਕ ਆ ਗਿਆ ਨਾ, ਉਹ ਜ਼ਿਆਦਾ ਕੰਮ ਖਰਾਬ ਕਰ ਗਿਆ, ਕਿਉਂਕਿ ਹੱਡੀ ਅਗਰ ਟੁੱਟ ਜਾਂਦੀ ਹੈ ਨਾ, ਉਹੀ ਨਾ, ਦੋ ਦਫਾ ਅਟੈਕ ਅਟੈਕ ਆ ਗਿਆ, ਅਟੈਕ ਨੇ ਦਿਲ ਜਾਮ ਕਰ ਦਿੱਤਾ, ਦਿਲ ਜਾਮ ਹੋ ਗਿਆ, ਦਿਮਾਗ ਪੂਰਾ ਬੰਦ ਹੋ ਗਿਆ, ਆਕਸੀਜਨ ਜਿਹੜੀ ਸੀ ਦਿਮਾਗ ਤੀਕਰ ਨਹੀਂ ਗਈ।
ਹੂੰ। ਹਾਂ, ਅਸਲ ਵਿੱਚ ਉਹਨਾਂ ਦੇ ਦਿਮਾਗ ਤੱਕ ਆਕਸੀਜਨ ਨਹੀਂ ਜਾ ਰਹੀ ਸੀ ਨਾ, ਜਿਹੜੀ ਮੇਨ ਵਜ੍ਹਾ ਬਣੀ। ਹੂੰ। ਹੂੰ।
ਜਾ ਹੀ ਨਹੀਂ ਰਹੀ ਸੀ।
ਉਹ ਸਮਝ ਲਓ ਕਿ ਇੱਕ ਇੱਕ ਹੀ ਆਪਾਂ ਵੀਡੀਓ ਵੇਖੀ ਸੀ ਉਹਨਾਂ ਵਿੱਚ, ਜਿਨ੍ਹਾਂ ਵਿੱਚ ਉਹਨਾਂ ਦੇ ਅਹ ਮਾਤਾ ਕੋਲ ਬੈਠੀ ਹੋਈ ਸੀ, ਉਹ ਕਹਿੰਦੇ ਸੀ ਅੱਜ ਮੈਂ ਗੱਲਾਂ ਕਰ ਰਹੀ ਸੀ ਤੇ ਮੇਰੇ ਪੁੱਤਰ ਦੀ ਅੱਖਾਂ ਦੇ ਵਿੱਚੋਂ ਹਲਕਾ ਜਿਹਾ ਆਂਸੂ ਨਿਕਲਿਆ, ਕਿ ਉਹ ਗੱਲ ਨੂੰ ਸੁਣ ਰਹੇ ਸੀ, ਅੱਗੋਂ ਰਿਸਪੌਂਸ ਕੁਝ ਨਹੀਂ ਕਰ ਰਹੇ ਸੀ, ਜਿਵੇਂ
ਆਂਸੂ ਨਿਕਲਿਆ।
ਰਿਸਪੌਂਸ ਨਹੀਂ ਸੀਗਾ।
ਸਾਰਾ ਜਿਸਮ ਪੈਰਾਲਾਈਜ਼ ਹੋ ਗਿਆ ਹੋਇਆ।
ਇਸੇ ਤਰ੍ਹਾਂ ਹੀ, ਇਸੇ ਤਰ੍ਹਾਂ ਹੀ
ਜਾਂ ਇਸ ਹਾਲਤ 'ਚ ਬੰਦਾ ਕੋਮੇ 'ਚ ਚਲਾ ਜਾਂਦਾ ਹੈ, ਜਿਸਮ ਪੈਰਾਲਾਈਜ਼ ਹੋ ਜਾਂਦਾ ਹੈ, ਬੰਦਾ ਕੋਈ ਹਰਕਤ ਨਹੀਂ ਕਰ ਰਿਹਾ ਹੁੰਦਾ, ਉਹਨੂੰ ਪਤਾ ਚੱਲ ਰਿਹਾ ਹੁੰਦਾ ਮੇਰੇ ਬਾਹਰ ਕੀ ਹੋ ਰਿਹਾ, ਪਰ ਉਹ ਕੋਈ ਰਿਸਪੌਂਸ ਨਹੀਂ ਕਰ ਸਕਦਾ ਉਸ ਚੀਜ਼
ਹਾਏ ਹਾਏ,
ਕਰ ਸਕਦਾ ਰਿਹਾ।
ਦਾ। ਪਰ ਬਹੁਤ ਵੱਡਾ ਹੀ ਇੱਕ ਦੁੱਖ
ਹੋ
ਬਹੁਤ ਵੱਡਾ ਇੱਕ ਝਟਕਾ, ਇੱਕ ਦੁੱਖ।
ਜੋ ਹੈ ਨਾ, ਇਹ ਜਿਹਦੇ ਪਿਛਲੇ ਅਜੇ ਤੇ ਉਹਨਾਂ ਦੀ ਗੱਲਾਂ ਸਹੀ ਹੈ ਜੇ ਕਿ ਅਸੀਂ ਪਿਛਲੇ ਦੁੱਖਾਂ ਦੇ ਵਿੱਚੋਂ ਨਹੀਂ ਸੀ ਬਾਹਰ ਨਿਕਲੇ,
ਚੱਲ
ਹੂੰ।
ਹਜੇ ਤੇ ਪਿਛਲੇ ਦੁੱਖ ਹੀ ਕਈ ਦਫਾ ਸਾਡੇ ਸਾਹਮਣੇ ਆ ਜਾਂਦੇ ਨੇ ਕਿ ਯਾਰ ਇਹ ਇਸ ਬੰਦੇ ਦਾ ਜਾਣਾ ਨਹੀਂ ਸੀ ਅਜੇ
ਹੂੰ।
ਤੇ ਇਹ ਪੂਰੀ ਪੰਜਾਬ ਇੰਡਸਟਰੀ ਲਈ ਬਹੁਤ ਵੱਡਾ ਝਟਕਾ ਹੈ ਜਿਹੜਾ ਨਾ।
ਬਣਦਾ, ਹਜੇ ਬਹੁਤ ਬੜਾ ਝਟਕਾ ਬਣਦਾ ਯਾਰ, ਬਹੁਤ ਜ਼ਿਆਦਾ।
ਇਸੇ ਤਰ੍ਹਾਂ ਹੀ ਹੈ ਆਪਣਾ।
ਇਹ ਨਾਲੇ ਉਹ ਹੀਰੇ ਜਾਂਦੇ ਪਏ ਨੇ ਇਸ ਟਾਈਮ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਪੰਜਾਬ ਵਾਸਤੇ, ਆਪਣੀ ਮਾਂ ਬੋਲੀ ਵਾਸਤੇ ਆਵਾਜ਼ ਚੁੱਕੀ ਹੈ, ਅਖਾੜੇ ਲਾਏ ਨੇ, ਜਿੱਥੇ ਗਏ ਨੇ ਆਪਣਾ ਪੰਜਾਬੀ ਕਲਚਰ ਨਹੀਂ ਛੱਡਿਆ ਉਹਨਾਂ ਨੇ, ਮਾਂ
ਹੂੰ। ਹੂੰ।
ਤੇ ਪੰਜਾਬ ਦੀ ਆਵਾਜ਼ ਚੁੱਕਦੇ ਰਹੇ ਨੇ।
ਬੋਲੀ ਨਹੀਂ ਛੱਡੀ, ਅ ਪੰਜਾਬ ਲਈ ਇਹ ਖੜੇ ਹੋਏ ਨੇ। ਮਾੜਾ ਜਿੰਨਾ ਵੀ ਕੋਈ ਕਿਸਾਨਾਂ ਦੇ ਵਿੱਚ ਵੀ ਕੋਈ ਮਾੜਾ ਜਿੰਨਾ ਮੁਸ਼ਕਲ ਵਕਤ ਆਇਆ, ਉੱਥੇ
ਉਹ ਤੁਸੀਂ
ਹੂੰ।
ਵੀ ਸਭ ਤੋਂ ਪਹਿਲੇ ਅੱਗੇ ਆ ਕੇ ਖੜੇ ਹੁੰਦੇ ਨੇ ਕਿ ਯਾਰ ਅਸੀਂ ਭਾਵੇਂ ਆਪਣੇ ਆ ਆਪਣੇ ਆਪ ਨੂੰ ਕਦੀ ਉਹਨਾਂ ਨੇ ਐਡਾ ਵੱਡਾ ਸਿੰਗਰ ਜਾਂ ਆਰਟਿਸਟ ਸਮਝਿਆ ਹੀ ਨਹੀਂ ਸੀ।
ਹੂੰ।
ਕਹਿੰਦੇ ਸੀ ਜਿਵੇਂ ਦੇ ਮੇਰੇ ਪੰਜਾਬ ਦੇ ਲੋਕ ਨੇ ਉਵੇਂ ਦਾ ਹੀ ਉਹਨਾਂ ਦੇ ਨਾਲ ਮੈਂ ਹਾਂ।
ਤੁਸੀਂ ਤੁਸੀਂ ਉਹਨਾਂ ਨਾਲ ਲੋਕਾਂ ਦਾ ਪਿਆਰ ਮੁਹੱਬਤ ਦੇਖੋ
ਹੂੰ।
ਓਏ ਹੋਏ ਹੋਏ ਹੋਏ,
ਕਿ ਅਹ, ਹਰ ਬੰਦਾ ਨਿਊਜ਼ ਸੁਣਨ ਤੋਂ ਬਾਅਦ ਜਿਹੜਾ ਹੈ ਨਾ ਉਹ ਸਿੱਧਾ ਜਿਹੜਾ ਹੈ ਨਾ ਹਸਪੀਟਲ ਪਹੁੰਚ ਰਿਹਾ, ਠੀਕ ਹੈ।
ਹੂੰ। ਹਸਪੀਟਲ ਜਾਂਦਾ ਸੀ।
ਹਸਪੀਟਲ ਤੋਂ ਬਾਅਦ ਇਹ ਡੈਫੀਨੇਟਲੀ ਜਿੰਨਾ ਵੀ ਸਟਾਰ ਹੈ ਸਾਰਾ ਇਕੱਠ ਜਿਹੜਾ ਹੈ ਉਹ Rajvir jawanda ਦੇ ਘਰ ਇਕੱਠੇ ਹੋਣਗੇ, ਠੀਕ ਹੈ, ਉੱਥੇ ਹੋਣਗੇ।
ਹੂੰ। ਹੂੰ।
ਤੇ ਮੇਰਾ ਖਿਆਲ ਹੈ ਹਾਂ ਕੱਲ੍ਹ ਇਹਨਾਂ ਦਾ ਸੰਸਕਾਰ ਕੀਤਾ ਜਾਏਗਾ।
ਉਹ ਕਹਿ ਰਹੇ ਨੇ ਕੱਲ ਇਹਨਾਂ ਦਾ ਸੰਸਕਾਰ ਕੀਤਾ ਜਾਏਗਾ।
ਅੱਜ ਦੇ ਦਿਨ ਦੇਖੋ ਨਾ ਉਹਨਾਂ ਦੀ ਫੈਮਿਲੀ ਦੇ ਵਿੱਚ ਸੌ ਕੋਈ ਕਿਸੇ ਕੰਟਰੀ ਦੇ ਵਿੱਚ ਹੋਏਗਾ, ਕੋਈ ਕਿਸੇ ਕੰਟਰੀ ਦੇ ਵਿੱਚ ਹੋਏਗਾ, ਤੇ ਲੋਕਾਂ ਨੂੰ ਇਕੱਠ ਹੋਣ ਦੇ ਟਾਈਮ ਲੱਗ ਜਾਂਦਾ ਹੈ।
ਉਸ ਮਾਂ ਤੇ ਉਸ ਟਾਈਮ ਸਹੀ ਬੀਤੇਗੀ ਜਦੋਂ ਦੇਖੋ ਕਿ, ਕਿਉਂਕਿ ਉਹਨਾਂ ਦੇ ਵਿੱਚ ਅੰਤਿਮ ਸੰਸ- ਆ- ਆਖਰੀ ਜਿਹੜੀ ਉਹਨਾਂ ਦੀ ਹੁੰਦੀ ਹੈ ਰਸਮਾਤ ਕ- ਕਰਨ ਦੇ ਵਕਤ, ਉਹ ਫਿਰ ਪੱਗ ਉਹ ਕੱਲ੍ਹ ਹੀ ਕੀਤੀ ਜਾਣਗੇ।
ਰਸਮਾਤ ਉਹ ਕੱਲ ਮੇਰੇ ਕਰਨਗੇ।
ਉਹੀ ਸਿੱਧੂ ਮੂਸੇ ਤਰ੍ਹਾਂ ਉਹਨਾਂ ਦੀ ਮਾਂ ਖੁਦ ਹੀ ਉਹਨਾਂ ਦੀ ਪੱਗ ਦੀ ਜਦੋਂ ਪੋਨੀ ਕਰੇਗੀ ਤਾਂ ਉਸ ਮਾਂ ਦਾ ਕੀ ਹੌਸਲਾ ਹੋਏਗਾ ਯਾਰ।
ਉਸ ਮਾਂ ਦਾ ਕਲੇਜਾ ਬਾਹਰ ਆ ਜਾਏਗਾ।
ਮੈਂ ਕਹਿੰਦਾ ਵਾ ਉਹ ਸਭ ਤੋਂ ਵੱਡਾ ਔਖਾ ਟਾਈਮ ਹੀ ਉਹ ਹੁੰਦਾ ਯਾਰ, ਜਦੋਂ ਪੂਰਾ ਹੱਥੀਂ ਮਾਂ ਪਿਓ ਨੇ, ਅ, ਪਿਓ ਤੇ ਚਲੋ ਪਿਓ ਪਹਿਲੇ ਹੀ ਦੁਨੀਆ ਤੋਂ ਚਲਾ ਗਿਆ ਹੋਇਆ ਸੀ, ਉਹ ਇੱਕ ਮਾਂ ਵਾਸਤੇ ਇਸ ਟਾਈਮ ਸਭ ਤੋਂ ਜਿਹੜਾ ਔਖਾ ਵੇਲਾ
ਪਿਓ ਤੇ ਪਹਿਲੇ ਹੀ ਚਲਾ ਗਿਆ ਹੋਇਆ, ਦੇਖੋ ਜੀ।
ਅੱਛਾ, ਆਪਣੇ ਪੂਰੇ ਘਰ ਦਾ ਇੱਕ ਇਕਲੌਤਾ ਸਪੋਰਟ ਸਿਸਟਮ ਫਿਲਹਾਲ ਉਹੀ ਸੀਗੇ, ਜੇ ਉਹੀ ਚਲੇ ਗਏ ਨੇ ਤੇ ਉਹ
ਨਾ ਉਹਨਾਂ ਦੀ ਮਾਂ ਤੇ ਗਿਆ। ਯਾਰ ਪੈਸੇ ਐਵੇਂ ਕਹੀਏ, ਪੈਸੇ ਪੂਸੇ ਦੀ, ਦੌਲਤ ਦੀ, ਸ਼ੋਹਰਤ ਦੀ ਕਮੀ ਨਹੀਂ ਸੀ,
ਹੂੰ
ਉਹ ਤਾਂ ਬਹੁਤ ਸੀਗਾ।
ਉਹ ਰੱਬ ਸੋਹਣੇ ਨੇ ਬਹੁਤ ਦਿੱਤਾ ਸੀ ਉਹਨਾਂ ਨੂੰ।
ਬਿਲਕੁਲ।
ਉਹ ਪਤਾ ਨਹੀਂ ਉਹਨਾਂ ਵਾਸਤੇ ਪੈਸਾ ਜੋੜ ਵੀ ਬਹੁਤ ਗਿਆ ਹੈ, ਪਰ ਜੋ ਉਹਦੀ ਕਮੀ ਹੈ ਨਾ, ਉਹ ਸਾਰੀ ਜ਼ਿੰਦਗੀ ਉਹਨਾਂ ਦੇ
ਉਹ ਕਿਸੇ ਨੇ ਪੂਰੀ ਨਹੀਂ ਕਰਨੀ ਹੈ।
ਦੇਖੋ ਜੀ, ਆਪਣਾ ਪੈਸਾ ਕਦੀ ਵੀ ਬੰਦੇ ਦੀ ਕਮੀ ਨਹੀਂ ਪੂਰੀ ਕਰ ਸਕਦਾ।
ਪੈਸਿਆਂ ਨੇ ਵੀ ਪੂਰੀ ਨਹੀਂ ਕਰ ਸਕਣਾ, ਕਮੀ ਨਹੀਂ ਪੂਰੀ ਕਰ ਸਕਦਾ।
ਪੈਸਾ ਇਨਸਾਨ ਦੀਆਂ ਜ਼ਰੂਰਤਾਂ ਪੂਰੀਆਂ ਕਰ ਸਕਦਾ, ਪੈਸਾ ਇਨਸਾਨ ਲਈ ਕਿਸੇ ਕਿਸੇ ਜਗ੍ਹਾ ਤੇ ਕੰਮ ਆ ਸਕਦਾ, ਹਰ ਜਗ੍ਹਾ ਤੇ ਕੰਮ ਨਹੀਂ ਆ ਸਕਦਾ।
ਪੈਸਾ ਉਹਨਾਂ ਲਈ ਇਹ ਕੰਮ ਆਉਂਦਾ ਯਾਰ ਉਹਨਾਂ ਦੇ ਜਾਣ ਤੋਂ ਬਾਅਦ, ਜਿਹਨਾਂ ਨੂੰ ਪਤਾ ਹੋਵੇ ਕਿ ਸਾਡੇ ਕੋਲ ਕੁਛ ਨਹੀਂ ਸੀ, ਸਾਡਾ ਪੁੱਤਰ ਸਾਨੂੰ ਜਾਣ ਤੋਂ ਬਾਅਦ ਬੜਾ ਕੁਛ ਦੇ ਗਿਆ। ਇਹ ਤੇ ਇੱਕ ਹੀਰਾ ਸੀ, ਇਹ ਤੇ ਚੜ੍ਹਦੀ ਕਲਾ ਦੇ ਵਿੱਚ ਸੀ। ਉਹਦੇ ਨਾਲੇ ਜਿਹੜੇ ਉਹਦੇ ਗੀਤ ਸੀ, ਉਹ ਜਿਹੜਾ ਮਰਜ਼ੀ ਉਹਦਾ ਗੀਤ ਸੁਣ ਕੇ ਵੇਖ ਲਓ, ਉਹਨੂੰ ਕਿੰਨਾ ਕਿੰਨਾ ਵਿਊ ਪਿਆ, ਹਰ ਗੀਤ ਉਹਦਾ ਟ੍ਰੈਂਡਿੰਗ ਦੇ ਵਿੱਚ ਜਾ ਰਿਹਾ, ਹਰ ਚੀਜ਼ ਸੋਹਣੀ।
ਸਾਰੇ ਉਹਨਾਂ ਦੇ ਟ੍ਰੈਂਡਿੰਗ ਵਿੱਚ ਸੌਂਗ ਸੀਗੇ। ਅੱਛਾ, ਉਸ ਤੋਂ ਬਾਅਦ ਤੁਸੀਂ ਦੇਖੋ ਕਿ ਹੁਣ ਵੀ ਉਹ ਦੋ ਲੋਕਾਂ ਨੇ ਇਹੀ ਇੰਟਰਵਿਊ 'ਚ ਕਿਹਾ ਕਿ ਅਸੀਂ ਰਸਤੇ 'ਚ ਆ ਰਹੇ ਹਾਂ ਤੇ ਹਰੇ ਵੀ ਲੱਖਾਂ ਹਜ਼ਾਰਾਂ 'ਚ ਜਾਨਵਰ ਜਿਹੜੇ ਨੇ ਰੋਡਾਂ ਤੇ ਫਿਰਨ ਡਏ ਨੇ।
ਯਾਰ ਮੇਰੀ ਕਈ ਐਸੇ ਵੀਰਿਆਂ ਦੇ ਨਾਲ ਮੇਰੀ ਐਸੇ ਕਈ ਵੀਰਿਆਂ ਨਾਲ ਇੰਸਟਾਗ੍ਰਾਮ ਤੇ ਗੱਲ ਹੋਈ ਹੈ, ਉਹ ਕਹਿੰਦੇ ਪਏ ਸੀ ਵੀਰੇ ਅੱਜ ਤਕਰੀਬਨ ਸਾਨੂੰ ਕੋਈ ਅੱਠਵਾਂ ਨੌਵਾਂ ਦਿਨ ਹੋ ਗਿਆ, ਅਸੀਂ ਹਸਪਤਾਲ ਤੋਂ ਗਏ ਨਹੀਂ ਹੈ, ਅਸੀਂ ਹਸਪਤਾਲ ਦੇ ਵਿੱਚ ਹੀ ਹਾਂ ਹਜੇ ਕਿ ਸਾਡਾ ਅਸੀਂ ਅੰਦਰ ਵੀ ਨਹੀਂ ਜਾ ਸਕੇ, ਵੇਖਣ ਬਾਹਰ ਖਲੋਤੇ ਹਾਂ।
ਬਾਹਰ ਖਲੋਤੇ ਰਹੇ।
ਬਾਹਰ ਖਲੋਤੇ।
ਡੇਲੀ ਕਹਿੰਦਾ ਅਸੀਂ ਬਾ- ਬਾਹਰ ਖਲੋਤੇ ਹਾਂ, ਬਾਹਰ ਕਦੀ ਘਰ ਦੇ ਵਿੱਚ ਸੋ ਰਹੇ ਹਾਂ, ਕਦੀ ਕਿਤੇ ਕੋਈ ਜਗ੍ਹਾ ਲੱਭ ਰਹੀ ਉੱਥੇ ਲੰਮੇ ਪੈ ਜਾਂਦੇ ਹਾਂ। ਸਿਰਫ ਕਹਿੰਦਾ ਥੋੜੀ ਕੁ ਦੇਰ ਜਾਈਦਾ ਘਰ ਅਸੀਂ ਕੱਪੜੇ ਚੇਂਜ ਕਰਕੇ, ਕਹਿੰਦਾ ਫਿਰ ਦੁਬਾਰਾ ਉੱਥੇ ਹਸਪਤਾਲ ਤੇ ਆ ਜਾਈਦਾ।
ਨਹੀਂ, ਲੋਕ ਬਹੁਤ ਪਿਆਰ ਕਰਦੇ ਸੀ, ਬੜਾ ਪਿਆਰ ਕਰਦੇ।
ਉੱਥੇ ਆ ਕੇ ਬਹੁਤ ਲੋਕਾਂ ਨੇ ਬੜਾ ਪਿਆਰ ਸੀ।
ਤੁਸੀਂ ਇਹ ਦੇਖੋ ਨਾ ਕਿੰਨਾ ਰਸ਼ ਲੱਗਾ ਹੋਇਆ ਹਸਪੀਟਲ ਦੇ ਬਾਹਰ, ਇਹ ਮੁਹੱਬਤ ਹੀ ਹੈ ਨਾ।
ਬੜੀ ਮੁਹੱਬਤ। ਇਹ ਨਾਲੇ ਦੁਆਵਾਂ ਦਾ ਹੀ ਅਸਰ ਸੀ ਕਿ ਵੈਂਟੀਲੇਟਰ ਦੇ ਉੱਪਰ ਉਹ ਗਿਆਰਾਂ ਬਾਰਾਂ ਦਿਨ ਕੱਢ ਗਏ ਨੇ।
ਠੀਕ ਹੈ।
ਕੱਢ ਗਏ ਨੇ।
ਨਹੀਂ ਤੇ ਵੈਂਟੀਲੇਟਰ ਦੇ ਉੱਪਰ ਤੁਹਾਨੂੰ ਮੈਂ ਅੱਗੇ ਦੱਸ ਰਿਹਾ ਸੀ ਕਿ ਇੱਕ ਦੋ ਦਿਨ ਤੋਂ ਵੱਧ ਚਾਂਸ ਹੀ ਨਹੀਂ ਹੁੰਦਾ ਜ਼ਿਆਦਾ ਦੇਰ ਕੱਢਣ ਦਾ। ਉਹ ਵਾਕਈ ਗੱਲ ਸਹੀ ਹੈ ਕਿ ਸੌ ਦੇ ਵਿੱਚੋਂ ਕੋਈ ਇੱਕ
ਲੇਕਿਨ
ਹਾਏ ਹਾਏ।
ਪਰਸੈਂਟ ਹੁੰਦਾ ਹੈ ਵੈਂਟੀਲੇਟਰ ਦੇ ਉੱਤੋਂ ਬਚਣ ਦਾ।
ਅਹ ਸਨੀ ਵੀਰੇ, ਫੇਰ ਵੀ ਪਹਿਲੇ ਵੀ ਅਰਦਾਸਾਂ ਦੀ ਲੋੜ ਸੀ, ਹੁਣ ਵੀ ਉਹਨਾਂ ਲਈ ਅਰਦਾਸਾਂ ਦੀ ਲੋੜ ਹੈ,
ਹੂੰ।
ਮੈਂ ਇਹੀ ਕਹਿ ਸਕਦੀ ਹਾਂ ਕਿ ਜਿੰਨਾ ਹੋ ਸਕਦਾ ਉਹਨਾਂ ਦੇ ਘਰਦਿਆਂ ਨੂੰ ਸਬਰ ਦੇਣ।
ਤੇ ਹਜੇ ਵੀ ਉਹਨਾਂ ਲਈ ਅਰਦਾਸ ਕਰੋ।
ਸਬਰ, ਸਿਰਫ ਸਬਰ।
ਠੀਕ ਹੈ, ਉਹਦੇ ਘਰਦਿਆਂ ਨੂੰ ਸਬਰ ਕਰਨ ਤੇ ਉਹਦਾ ਜਿਹੜਾ ਇਹ ਅਗਲਾ ਜਹਾਂ ਆਸਾਨ ਹੋਵੇ।
ਅਗਲੀ ਮੰਜ਼ਿਲ ਆਸਾਨ।
ਠੀਕ ਹੈ, ਤੇ ਉਹਨੂੰ ਆਪਣਾ ਇਹ ਸਕੂਨ ਮਿਲੇ ਅਗਲੀ ਜ਼ਿੰਦਗੀ ਦੇ ਵਿੱਚ। ਲੋ ਜੀ, ਰੱਖੋ ਆਪਣਾ ਖਿਆਲ, ਰੱਬ ਰਾਖਾ।